ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭੁਜੀਆ ਬਣਾਵਾਂਗੇ ਬਿਨਾਂ ਮਸ਼ੀਨ ਤੋਂ ਤੇ ਬਿਨਾਂ ਛਾਣਨੀ ਤੋਂ, ਤੇ ਤੁਹਾਨੂੰ ਇਹ ਵੀ ਦੱਸਾਂਗੇ ਆਪਾਂ ਕਿਵੇਂ ਬਣਾਵਾਂਗੇ। ਤੇ ਅੱਧੀ ਕੌਲੀ ਬੇਸਣ ਹੈ ਇਹ, ਤੇ ਆਪਾਂ ਇਹਦੇ ਚ ਪਾ ਲਾਂਗੇ ਡੋਂਗੇ ਚ। ਇਹਦੇ ਚ ਆਪਾਂ ਲੂਣ ਮਿਰਚ ਪਾਵਾਂਗੇ ਜਿੰਨਾ ਕੁ ਲੋੜ ਹੈ। ਲੂਣ ਮਿਰਚ ਪਾਤਾ ਆਪਾਂ, ਤੇ ਥੋੜਾ ਜਿਹਾ ਆਪਾਂ ਅਮਚੂਰ ਪਾਊਡਰ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥ ਨਾਲ ਰਲਾ ਲਾਂਗੇ। ਹੁਣ ਆਪਾਂ ਥੋੜਾ ਜਿਹਾ ਰਿਫਾਈਂਡ ਪਾਵਾਂਗੇ। ਇੱਕ ਚਮਚਾ ਰਿਫਾਈਂਡ ਦਾ ਪਾਇਆ ਆਪਾਂ ਬਸ। ਇਹਨੂੰ ਆਪਾਂ ਰਲਾ ਦਿਆਂਗੇ ਹੁਣ ਸਵਾਰ ਕੇ। ਹੁਣ ਆਪਾਂ ਪਾਣੀ ਪਾਵਾਂਗੇ ਤੇ ਆਪਾਂ ਕਰੜਾ ਕਰੜਾ ਕੇ ਆਟੇ ਵਾਂਗੂ ਬਣਾਵਾਂਗੇ ਇਹਨੂੰ। ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ। ਤੇ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ ਤੇ ਜ਼ਿਆਦਾ ਢਿੱਲਾ ਨਹੀਂ ਕਰਦੇ, ਕਰੜਾ ਜਿਹਾ ਰੱਖਾਂਗੇ। ਲਓ ਜੀ, ਆਪਾਂ ਥੋੜਾ ਜਿਹਾ ਬੇਸਣ ਹੋਰ ਪਾ ਲਿਆ, ਥੋੜਾ ਜਿਹਾ ਢਿੱਲਾ ਲੱਗਦਾ ਸੀ, ਤੇ ਚੰਗੀ ਤਰ੍ਹਾਂ ਆਪਾਂ ਮਿਲਾ ਲਿਆ। ਤੇ ਆ ਬੋਤਲ ਛੋਟੀ ਜਿਹੀ ਹੈ ਜਮਾ, ਤੇ ਆਪਾਂ ਢੱਕਣ ਚ ਮੋਰੀਆਂ ਕਰ ਲਈਆਂ ਤੇ ਆਪਾਂ ਇਹਨੂੰ ਇਹਦੇ ਚ ਪਾ ਦਿਆਂਗੇ ਹੁਣ। ਪਿੱਛੋਂ ਆਪਾਂ ਥੋੜੀ ਜਿਹੀ ਬੋਤਲ ਵੱਢਤੀ ਸੀ ਪਿੱਛੋਂ ਪਿੱਛੋਂ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਈਂਡ ਪਾਵਾਂਗੇ। ਕਣੀਆਂ ਵੀ ਡਿੱਗਣ ਲੱਗ ਗਈਆਂ ਥੋੜੀਆਂ ਥੋੜੀਆਂ।
ਕਣੀਆਂ ਡਿੱਗਦੀਆਂ ਤੇ ਉੱਤੇ ਛਤਰੀ ਲੱਗੀ ਹੋਈ ਹੈ, ਰੈਂਪੀ ਛਤਰੀ ਲਈ ਖੜਾ ਹੈ ਤੇ ਤਾਂ ਨਹੀਂ ਹਜੇ ਵਿੱਚ ਡਿੱਗੀ ਕੋਈ ਕਣੀ। ਨਾਲੇ ਵੀਡੀਓ ਬਣਾਉਂਦਾ ਹੈ। ਤੇ ਪਹਿਲਾਂ ਬੱਦਲ ਮਾੜਾ ਜਿਹਾ ਘੱਟ ਹੀ ਸੀਗਾ ਜੋ ਬਣਾਉਣ ਲੱਗੇ ਆ, ਤੇ ਹੁਣ ਜਾ ਕਣੀਆਂ ਵਹਿਣ ਲੱਗ ਗਈਆਂ, ਬੱਦਲ ਬਣ ਗਿਆ ਇੱਕੋ ਦਮ। ਜੋ ਤੇ ਰਿਫਾਈਂਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਭੁਜੀਆ ਪਾਵਾਂਗੇ। ਬੰਦ ਕਰਨੀ ਪਊ। ਲੋ, ਮੀਂਹ ਜ਼ਿਆਦਾ ਥੋੜਾ ਤੇਜ਼ ਹੋ ਗਿਆ ਸੀਗਾ ਤੇ ਉੱਥੋਂ ਆਪਾਂ ਚੱਕ ਲਿਆਂਦਾ ਸਾਰਾ ਸਮਾਨ ਚੁੱਲ੍ਹੇ ਕੋਲੋਂ, ਚੁੱਲ੍ਹੇ ਚੋਂ, ਤੇ ਹੁਣ ਆਪਾਂ ਅੰਗੀਠੀ ਚ ਅੱਗ ਬਾਲ ਲਈ ਹੈ ਅੰਦਰ ਰੱਖ ਕੇ, ਇਹਦੇ ਤੇ ਬਣਾਵਾਂਗੇ। ਤੇ ਜਦੋਂ ਹੁਣ ਰਿਫਾਈਂਡ ਗਰਮ ਹੋ ਗਿਆ, ਫਿਰ ਆਪਾਂ ਭੁਜੀਆ ਪਾਵਾਂਗੇ। ਲਓ, ਰਿਫਾਈਂਡ ਗਰਮ ਹੋ ਗਿਆ, ਹੁਣ ਆਪਾਂ ਭੁਜੀਆ ਬਣਾਵਾਂਗੇ। ਤੇ ਰਿਫਾਈਂਡ ਗਰਮ ਹੋ ਗਿਆ ਤੇ ਬੋਤਲ ਨਹੀਂ ਠੀਕ ਆਈ ਸੀ, ਤੇ ਹੁਣ ਆਪਾਂ ਛਾਣਨੀ ਨਾਲ ਬਣਾਵਾਂਗੇ।
ਇਹ ਥੋੜਾ ਜਿਹਾ ਰੜ ਗਿਆ, ਫਿਰ ਆਪਾਂ ਕੱਢ ਲਾਂਗੇ। ਬਾਕੀ ਰਹਿੰਦਾ ਆਪਾਂ ਐਂ ਬਣਾ ਲਾਂਗੇ। ਇਹ ਵੀ ਕੱਢ ਲਾਂਗੇ ਆਪਾਂ, ਹੁਣ ਬਣ ਗਿਆ। ਆਪਣਾ ਬਸ ਥੋੜਾ ਹੀ ਰਹਿ ਗਿਆ। ਲਓ, ਮੈਂ ਪਹਿਲਾਂ ਪਹਿਲਾਂ ਕਹਿ ਤਾਂ ਬੈਠੀ ਸੀ, ਆਪਾਂ ਮਸ਼ੀਨ ਨਹੀਂ ਵਰਤਦੇ ਤੇ ਛਾਣਨੀ ਨਹੀਂ ਵਰਤਦੇ, ਤੇ ਵੇਖੀ ਨਾ ਵੀ ਆਪਾਂ ਹੁਣ ਛਾਣਨੀ ਨਾਲ ਬਣਾਇਆ ਹੋਇਆ ਇਹ। ਬੋਤਲ ਠੀਕ ਨਹੀਂ ਆਈ, ਉਹਦੇ ਵਿੱਚ ਠੀਕ ਨਹੀਂ ਆਇਆਗਾ, ਮੈਥੋਂ ਕੱਲੀ ਤੋਂ ਠੀਕ ਨਹੀਂ ਆਇਆ ਉਹ, ਤੇ ਫਿਰ ਤਾਂ ਕਰਕੇ ਆਪਾਂ ਇਹ ਛਾਣਨੀ ਨਾਲ ਬਣਾਇਆ, ਉਹ ਠੀਕ ਨਹੀਂ ਆਏ ਸੀਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।